ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਚਾਹੇ ਉਹ ਮੰਤਰੀ ਹੈ, ਚਾਹੇ ਸੰਤਰੀ ਹੈ, ਸਜ਼ਾ ਤਾਂ ਮਿਲੂਗੀ ਜੀ।
ਇਹਨਾਂ ਤੇ ਅ, ਤਸਕਰੀ ਦੇ ਕੋਈ ਅੱਠ ਐਫ ਆਈ ਆਰ ਇੱਕ ਜਣੇ ਤੇ, ਸੁਖਦੇਵ ਤੇ ਤੇ ਗੁਰਮੁਖ ਤੇ ਸੱਤ ਐਫ ਆਈ ਆਰ ਹੈ ਈਲੂ ਤੇ। ਤੇ ਇਹ ਇਹਨਾਂ ਨੇ ਜਿਹੜੀ ਇਹ ਡਰੱਗਸ ਦੇ ਨਜਾਇਜ਼ ਜਿਹੜੀ ਕਮਾਈ ਕੀਤੀ ਹੋਈ ਹੈ, ਉਸ ਤੋਂ ਜਿਹੜੀ ਆਹ ਸਾਰੀ ਤੁਸੀਂ ਦੇਖ ਸਕਦੇ ਹੋ ਏਡੀ ਵੱਡੀ ਉਸਾਰੀ, ਜੋ ਕਿ ਇਹਨਾਂ ਦੇ ਇਨਕਮ ਦੇ ਸੋਰਸਸ ਦੇ ਮੁਤਾਬਕ ਹੈ ਵੀ ਨਹੀਂ। ਇਸ ਸੰਬੰਧੀ ਜਿਹੜੇ ਮੈਜਿਸਟ੍ਰੇਟ ਲਾਏ ਗਏ ਆ ਤੇ ਉਹਨਾਂ ਦਾ ਡਿਮੋਲੀਸ਼ਨ ਇਹਨਾਂ ਨੇ ਕਰਨੀ ਸੀ, ਉਹਦੇ ਵਾਸਤੇ ਪੁਲਿਸ ਹੈਲਪ ਸੀਗੀ ਸਾਡੇ ਤੋਂ ਲਈ। ਤੁਹਾਡੇ ਸਾਹਮਣੇ ਆ ਵੀ ਕਿੱਡਾ ਵੱਡਾ ਤੇ ਅ, ਇਹਨਾਂ ਨੇ ਮਹਿਲਨੁਮਾ ਘਰ ਪਾਇਆ ਹੋਇਆ ਨਜਾਇਜ਼ ਉਸਾਰੀ ਕਰਕੇ। ਇਹ ਪੰਦਰਾਂ ਮਰਲੇ ਜਗ੍ਹਾ ਦੇ ਵਿੱਚ ਇਹਨਾਂ ਨੇ ਨੱਪਿਆ ਹੋਇਆ ਬਣਾ ਸਕਦੇ, ਜੋ ਕਿ ਪੰਜ ਮਰਲੇ ਤੋਂ ਵੱਧ ਨਹੀਂ ਰੱਖ ਸਕਦੇ। ਜਦ ਇਹ ਉਹਦੇ ਐਨਡੀਪੀਐਸ ਦੇ ਪਰਚੇ ਆ, ਹੈਰੋਇਨ ਵਗੈਰਾ ਦੇ ਪਰਚੇ ਵੀ। ਇਹਦੇ ਸੁਖਦੇਵ ਸਿੰਘ ਏਲੀਅਸ ਸੁੱਖੇ ਤੇ ਅੱਠ ਐਫ ਆਈ ਆਰ ਦਰਜ ਹੈ ਜੀ ਤੇ ਗੁਰਮੁਖ ਸਿੰਘ ਏਲੀਅਸ ਈਲੂ ਸੱਤ ਐਫ ਆਈ ਆਰ ਦਰਜ ਹੈ ਜੀ।
ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ। ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬੁਲਡੋਜ਼ਰ ਆ ਰਿਹਾ ਜਲਦੀ।